ਤੇ ਦੇਖ ਸਕਦੇ ਹੋ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ, ਅਡਰ ਬੈਕ ਸਾਈਡ ਨੂੰ ਬਹੁਤ ਅਡਰ ਹੈਗਾ।
ਬੌਲੇ ਚੋਂ ਸਾਫ਼ ਹੋ ਗਈ, ਨਹੀਂ ਤਾਂ ਮੈਂਹ ਤੋਂ ਤੁਰਿਆ ਨਹੀਂ ਜਾਂਦਾ, ਜੁਗਾੜ ਬਾਹਲਾ ਮੈਂਹ ਥੱਲੇ।
ਠੀਕ ਹੈ।
ਐਤਕੀ 20-21 ਲੀਟਰ ਹੈ, ਮੈਂਹ ਨੇ ਖੁੱਲ੍ਹਾ ਪਾਉਣਾ। ਅਗਲਾ ਕਹਿ ਦਿੰਦਾ ਏਡੀ ਪਿੱਠ ਹਰ ਇੱਕ ਮੈਂਹ ਦੇ ਲੱਗਦੀ ਨਹੀਂ।
ਤੇ ਬਾਕੀ
18.5 ਤੇ 19 ਲੀਟਰ ਦੁੱਧ ਆਪਾਂ ਚੋ ਲਿਆ ਇਹਦਾ।
ਦੂਜੇ ਸੂਏ?
ਦੂਜੇ ਸੂਏ।
ਇਸ ਵਾਰ ਤੀਜਾ ਸੂਆ ਸੂਈ?
ਇਸ ਵਾਰ ਤੀਜਾ ਸੂਈ ਆ।
ਠੀਕ ਹੈ।
M29 ਦੀ ਆਪ ਹੈ।
ਧਾਰ ਦੇਖ ਸਕਦੇ ਹੋ, ਬਹੁਤ ਚੰਗੀ ਪੈਂਦੀ ਹੈ, ਐਨ ਮੋਟੀ ਧਾਰ ਪੈਂਦੀ ਹੈ ਪੂਰੀ। ਠੀਕ।
ਐ ਨਹੀਂ ਵੀ 18 ਕਿਲੋ ਦੇਊਗੀ, ਦੇਊਗੀ 3 ਮਹੀਨੇ, ਉਹ ਚੀਜ਼ ਨਹੀਂ।
ਠੀਕ।
ਉਹ ਚੀਜ਼ ਦੀ ਆਪਾਂ ਫੁੱਲ ਗਾਰੰਟੀ ਲਵਾਂਗੇ।
ਠੀਕ। ਦੁੱਧ ਕਿੰਨਾ ਕੁ ਟਾਈਮ ਦੇਗੀ ਜੀ?
ਦੁੱਧ ਲੰਬਾ ਸਮਾਂ ਦਿੱਤਾ। ਆਪਦੇ ਆਪ 2 ਮਹੀਨੇ ਛੱਡੀ ਆ, ਮੈਂ ਇਰਾਦਾ ਤਾਂ ਐ ਸੀ ਵੀ ਵੱਧ ਚਿਰ ਚੋਵਾਂਗੇ। ਫਿਰ ਮੈਂ 2 ਮਹੀਨੇ ਛੱਡੀ ਆ, ਮੈਂ ਕਿਹਾ ਚਲੋ ਮੂਹਰੇ ਪਸ਼ੂ ਚੰਗਾ ਦੁੱਧ ਦੇ ਜਾਂਦਾ।
ਹਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੰਧੂ ਕਲਾਂ, ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਸ ਵਾਰ ਸੂਈ ਆ, ਬਿਲਕੁਲ ਤਾਜ਼ੀ ਸੂਈ ਆ, ਇੱਕ ਦੋ ਕੁ ਦਿਨ ਹੀ ਹੋਏ ਇਹਨੂੰ ਸੂਈ ਨੂੰ। ਚੰਗੇ ਦੁੱਧ ਵਾਲੀ ਹੈਗੀ। ਪਹਿਲੇ ਸੂਏ 18 ਤੋਂ, ਦੂਜੇ ਸੂਏ 18 ਤੋਂ 19 ਲੀਟਰ ਇਹਦਾ ਦੁੱਧ ਦਿੱਤਾ ਹੋਇਆ ਤੇ ਤੀਜੇ ਸੂਏ ਤੋਂ ਚੰਗੀ ਉਮੀਦ ਹੈਗੀ। ਬਾਕੀ ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ, ਸਿੰਗ ਐਨ ਜਮਾ ਕੁੰਡੇ ਹੈਗੇ। ਤੇ ਬਾਕੀ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਹੈਗੀ। ਤੇ ਬਾਕੀ ਜੈਡ ਬਲੈਕ ਹੈ, ਚੰਗੇ ਬੁੱਲ ਦੀ ਹੈਗੀ, ਦੇਖ ਸਕਦੇ ਹੋ ਤੁਸੀਂ, ਪੂਰੀ ਚੰਗੀ ਸੰਭੀ ਪਲੀ ਹੈਗੀ। ਬੱਚਾ ਤੁਸੀਂ ਮੂਹਰੇ ਪਿਆ ਦੇਖ ਸਕਦੇ ਹੋ, ਬੈਕ ਸਾਈਡ ਨੂੰ ਅਡਰ ਦੇਖ ਸਕਦੇ ਹੋ ਇਹਦਾ ਕਿੰਨਾ ਕੱਢਿਆ ਹੋਇਆ। ਤੇ ਕੋਈ ਕਮੀ ਨਹੀਂ ਹੈਗੀ ਮੱਝ ਦੇ ਵਿੱਚ। ਤੇ ਬਾਕੀ ਜੋ ਬਣਦੀ ਡਿਟੇਲ ਆ, ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜੋ ਰੇਟ ਹੋਊਗਾ, ਰੇਟ ਚੰਗਾ ਹੀ ਹੋਊਗਾ, ਪਰ ਹੋਊਗਾ ਵੀਡੀਓ ਦੇ ਵਿੱਚ ਹੀ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਨੰਬਰ ਚੱਲੀ ਜਾਂਦਾ, ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆ ਜਾਓ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਤੇ ਡਿਟੇਲ ਲੈ ਕੇ ਜਾਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਨਾਮ ਹੈ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ।
ਠੀਕ ਹੈ ਜੀ।
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ।
ਠੀਕ ਹੈ ਜੀ।
ਫੋਨ ਨੰਬਰ ਹੈ 99154 66734।
ਠੀਕ ਹੈ ਜੀ। ਤੇ ਬਾਈ, ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ ਇਹ?
ਆਪਣੇ ਘਰ ਦੀ ਹੈ ਭਰਾ।
ਠੀਕ ਆ।
ਆਪਾਂ ਮੰਨ ਲਓ ਵੀ ਪਰ ਇਹਦੇ ਮਗਰ ਕੱਟੀ ਸੀ।
ਹਾਂਜੀ।
18.5 ਤੇ 19 ਲੀਟਰ ਦੁੱਧ ਆਪਾਂ ਚੋ ਲਿਆ ਇਹਦਾ।
ਦੂਜੇ ਸੂਏ?
ਦੂਜੇ ਸੂਏ।
ਇਸ ਵਾਰ ਤੀਜਾ ਸੂਆ ਸੂਈ?
ਇਸ ਵਾਰ ਤੀਜਾ ਸੂਈ ਆ।
ਠੀਕ ਹੈ।
M29 ਦੀ ਆਪ ਹੈ। ਅੱਗੇ ਆਪਣੇ ਕੋਲੇ ਸਾਹਣ ਰੱਖਿਆ ਵਾ ਕੋਹੇ ਨੂਰ ਦਾ, ਉਹ ਤੋਂ ਡਾਇਰੈਕਟ ਗੱਭਣ ਹੈ, ਮਗਰ ਕੱਟਾ ਹੈ। ਕੱਲ੍ਹ ਰਾਤ ਦੀ ਸੂਈ ਵੀ ਹੈ।
ਠੀਕ ਆ, ਰਾਤ ਸੂਈ ਹੈ?
ਕੱਲ੍ਹ ਰਾਤ ਦੀ।
ਠੀਕ ਆ, ਬੌਲੇ 'ਚ ਹੀ ਹੋਊ?
ਹਾਂ, ਬੌਲੇ ਤੇ ਹੀ ਆ।
ਸਾਫ਼ ਕਰੀ ਹੈ?
ਹਾਂ, ਸਾਫ਼ ਹੋ ਗਈ ਕੇਰਾਂ।
ਠੀਕ ਆ।
ਤਾਂਗੋਂ ਤਾਂ ਥੋੜਾ ਜਿਹਾ ਮੰਨ ਲਓ ਵੀ ਇੱਕ ਤਾਂ ਝੜੀ ਚ ਆ ਗਈ, ਇੱਕ ਬੌਲੇ ਚੋਂ ਸਾਫ਼ ਹੋ ਗਈ, ਨਹੀਂ ਤਾਂ ਮੈਂਹ ਤੋਂ ਤੁਰਿਆ ਨਹੀਂ ਜਾਂਦਾ, ਜੁਗਾੜ ਬਾਹਲਾ ਮੈਂਹ ਥੱਲੇ।
ਠੀਕ ਹੈ।
ਐਤਕੀ 20-21 ਲੀਟਰ ਹੈ, ਮੈਂਹ ਨੇ ਖੁੱਲਾ ਪਾਉਣਾ। ਦੇਖੋ ਬੰਦਾ ਸਾਂਭ ਵਾਲੀ ਲਊਗਾ, ਪਤਾ ਆਪਾਂ ਨੂੰ ਜਿਹਨੇ ਪੈਸੇ ਲਾਉਣੇ ਉਹ ਸਾਂਭੂਗਾ ਵੀ।
ਠੀਕ ਹੈ।
ਬਾਕੀ ਰਿਕਾਰਡ ਬੜਾ ਚੰਗਾ, ਆਪਾਂ ਤਾਂ ਤੈਨੂੰ ਅੱਗੇ ਦੂਜੀ ਮੈਂਹ ਵੀ ਤੇਰੇ ਸਾਹਮਣੇ ਆਪਾਂ ਵੇਚੀ ਹੈ।
ਠੀਕ ਹੈ। ਦੂਜੀ ਵੇਚੀ ਸੀ ਨਾ।
ਆਪਾਂ ਤਾਂ ਮਜਬੂਰੀ ਕਾਰਨ ਵੇਚਿਆ ਨਹੀਂ, ਇਹੋ ਜਿਹੇ ਹੀਰੇ ਕਿਹੜਾ ਵੇਚਦਾ ਬਈ।
ਸਹੀ ਗੱਲ ਆ ਬਾਈ।
ਹਾਂ।
ਤੇ ਉਹ ਵੀ ਵਧੀਆ ਕੀਮਤ ਤੇ ਵਿਕ ਗਈ ਸੀ ਹਨਾ?
ਉਹ ਪੂਰੀ ਵਧੀਆ ਕੀਮਤ ਤੇ ਆਪਾਂ 3 ਲੱਖ ਰੁਪਏ ਦੀ ਵੇਚੀ ਹੈ ਝੋਟੀ।
3 ਲੱਖ ਦੀ ਵੇਚੀ ਸੀ ਆਪਾਂ।
ਹਾਂਜੀ।
ਠੀਕ ਆ। ਤੇ ਆਪਾਂ ਮੁੱਲ ਕਿੰਨਾ ਕਰਿਆ ਸੀ ਉਹਦਾ?
ਉਹਦਾ ਆਪਾਂ 3.5 ਕਰਿਆ ਸੀ।
3.5, ਚੰਗੀ ਕੀਮਤ ਤੇ ਵਿਕ ਗਈ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿਵੇਂ ਰਹੀ ਆ ਬਾਈ ਇਹ, ਜਿਵੇਂ ਦੂਜੇ ਸੂਏ ਤੁਸੀਂ ਚੋਈ ਹੈਗੀ, ਦੁੱਧ ਕਿੰਨਾ ਕੁ ਟਾਈਮ ਦੇਗੀ ਜੀ?
ਦੁੱਧ ਲੰਬਾ ਸਮਾਂ ਦਿੱਤਾ, ਆਪਦੇ ਆਪ 2 ਮਹੀਨੇ ਛੱਡੀ ਆ।
ਲੰਮਾ ਸਮਾਂ ਦੇਗੀ।
ਮੈਂ ਇਰਾਦਾ ਤਾਂ ਐ ਸੀ ਵੀ ਵੱਧ ਚਿਰ ਚੋਵਾਂਗੇ, ਫਿਰ ਮੈਂ 2 ਮਹੀਨੇ ਛੱਡੀ ਆ, ਮੈਂ ਕਿਹਾ ਚਲੋ ਮੂਹਰੇ ਪਸ਼ੂ ਚੰਗਾ ਦੁੱਧ ਦੇ ਜਾਂਦਾ।
ਹਾਂ, 2 ਮਹੀਨੇ ਤਾਂ ਫਿਰ ਛੱਡਣਾ ਵੀ ਚਾਹੀਦਾ ਹੈ ਨਾ।
ਯਾਨੀ ਕਿ ਘਟੀ ਆ ਦੁੱਧ ਨੇੜੇ ਜਾ ਕੇ, ਉਹ ਆਪਾਂ ਸਹੀ ਗੱਲ ਹੈ ਜਿਹੜੀ ਦੱਸਾਂਗੇ।
ਠੀਕ ਆ।
ਵੀ ਐ ਨਹੀਂ ਵੀ ਲੱਤ ਮਾਰੀ ਆ, ਉਹ ਤਾਂ ਐ ਕਹਿੰਦੀ ਸੀ ਵੀ ਡੰਗ ਤੋਂ ਡੰਗ ਭਾਵੇਂ ਮੈਨੂੰ ਟਾਈਮ ਤੱਕ ਚੋਈ ਚਲੋ।
ਠੀਕ ਆ, ਮਤਲਬ ਪੂਰੀ ਸੀਲ ਰਹੀ ਆ।
ਹਾਂ, ਪੂਰੀ ਠੰਡੀ, ਐ ਨਹੀਂ ਕੋਈ ਲੰਬਾ ਸਮਾਂ ਦੁੱਧ ਦੇਣ ਵਾਲੀ ਹੈ।
ਠੀਕ।
ਐ ਨਹੀਂ ਵੀ 18 ਕਿਲੋ ਦੇਊਗੀ ਦੇਊਗੀ 3 ਮਹੀਨੇ, ਉਹ ਚੀਜ਼ ਨਹੀਂ।
ਠੀਕ।
ਉਹ ਚੀਜ਼ ਦੀ ਆਪਾਂ ਫੁੱਲ ਗਾਰੰਟੀ ਲਵਾਂਗੇ।
ਠੀਕ ਆ। ਤੇ ਬਾਕੀ ਚੋਈ ਹੋਊ ਹੁਣ ਜਿਵੇਂ ਆਪਾਂ ਬੌਲੇ ਚੋਂ ਹਨਾ?
ਹਾਂ, ਹੁਣ ਬੌਲੇ ਚੋਂ ਖਾਲੀ ਹੈ, ਧਾਰਾਂ ਧੂਰਾਂ ਪੂਰੀਆਂ ਸਾਫ਼ ਹੈ।
ਧਾਰਾਂ ਧੂਰਾਂ ਕਿਵੇਂ?
ਅੱਜ ਵੀ ਦੇਖੋ 10 ਤੋਂ 11 ਕਿਲੋ ਬੌਲੀ ਸਟਾਰਟ ਹੋਊਗੀ।
10 ਤੋਂ 11 ਕਿਲੋ ਤੋਂ ਸਟਾਰਟ ਆ ਗਈ।
ਹਾਂ।
ਠੀਕ ਹੈ। ਥਣਾਂ ਥੁਣਾਂ ਨੂੰ ਜਮਾ ਓਕੇ ਆ?
ਮੈਂ ਕਿਹਾ 101% ਕਹਿ ਸਕਦੇ ਆ।
ਠੀਕ ਹੈ।
ਵੀ ਪਹਿਲੀ ਗੱਲ ਤਾਂ ਆਪਾਂ ਬੱਚਾ ਲਾ ਕੇ ਵਿਖਾ ਦਾਂਗੇ।
ਠੀਕ ਹੈ।
ਕੁੱਤੀਆਂ ਪੱਟ ਦਾਂਦੀ ਹੈ।
ਸਹੀ ਗੱਲ ਆ, ਫਿਰ ਤਾਂ ਜਮੀ ਤਸੱਲੀ ਹੋ ਜੂਗੀ ਹਨਾ?
ਹਾਂਜੀ ਹਾਂ।
ਠੀਕ ਹੈ। ਤੇ ਦੋਸਤੋ, ਤੁਹਾਨੂੰ ਆਪਾਂ ਬੱਚਾ ਲਾ ਕੇ ਵੀ ਦਿਖਾ ਦਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਪੂਰੀ ਟੌਪ ਕੁਆਲਿਟੀ ਦੀ ਮੱਝ ਆ ਗਈ। ਸਨੱਖ ਪੁਣਾ ਬਹੁਤ ਆਗਾ। ਸਿੰਗ ਦੇਖ ਸਕਦੇ ਹੋ ਤੁਸੀਂ, ਬਿਲਕੁਲ ਕੁੰਡੇ ਐਨ ਜਮਾ ਛੋਟੇ ਸਿੰਗ ਨਾਲੋਂ ਮੁੜੇ ਹੋਏ ਹੈਗੇ।
ਪਲੀ ਪੁਲੀ ਵੀ ਅਗਲਾ ਕਹਿ ਦਿੰਦਾ ਏਡੀ ਪਿੱਠ ਹਰ ਇੱਕ ਮੈਂਹ ਦੇ ਲੱਗਦੀ ਨਹੀਂ।
ਤੇ ਬਾਕੀ ਸਮੀ ਵੀ ਬਹੁਤ ਆ ਗਈ, ਬਹੁਤ ਚੰਗੀ ਰਾਜੀ ਮੱਝ ਆ ਗਈ।
ਹਲੇ ਤੁਹਾਨੂੰ ਮੈਂ ਮੰਨ ਲਾ ਵੀ ਝੜੀ ਦਾ ਕਰਕੇ ਤੇ ਥੋੜਾ ਜਿਹਾ ਸੂਏ ਦਾ ਕਰਕੇ ਮੈਂ ਭੁੱਖ ਟੁੱਟੀ ਵੀ ਆ
ਬਾਕੀ ਹਜੇ ਬਿਲਕੁਲ ਤਾਜੀ ਸੂਈ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਹੀ ਆ ਪਸ਼ੂ ਕੇਰਾਂ ਹੁੰਦਾਗਾ, ਤੇ ਵੈਸੇ ਇਹਨੂੰ ਕੋਈ ਜ਼ਿਆਦਾ ਫਰਕ ਨਹੀਂ ਪਿਆਗਾ।
ਆ ਜਾ।
ਤੇ ਦੇਖ ਸਕਦੇ ਹੋ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ, ਅਡਰ ਬੈਕ ਸਾਈਡ ਨੂੰ ਬਹੁਤ ਅਡਰ ਹੈਗਾ। ਤੇ ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਉਹ ਬਹੁਤ ਸੋਹਣਾ ਹੈਗਾ। ਮੁੱਠੀ ਦੀ ਚੁਆਈ ਵਾਲੇ ਥਣ ਆ, ਨਾ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਆ, ਤੇ ਸਪੇਸ ਵੀ ਬਹੁਤ ਆ ਗਈ ਥਣਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ।
ਇਹ ਤਾਂ ਪਰੀ ਆ ਪਰੀ, ਜਿਹੜਾ ਘਰੇ ਰੱਖੂਗਾ ਯਾਦ ਕਰੂਗਾ। ਪੈਸੇ ਦਾ ਦੇਖੋ ਹਰ ਇੱਕ ਚੀਜ਼ ਤੇ ਲੱਗਦੇ ਆ, ਲਾਉਣੇ ਵੀ ਪੈਂਦੇ ਆ, ਪੈਸੇ ਤੋਂ ਬਿਨਾਂ ਤਾਂ ਕੁਝ ਨਹੀਂ ਆਉਂਦਾ, ਅੱਜ ਦਾ ਜ਼ਮਾਨਾ ਇਹ ਜਿਹਾ।
ਠੀਕ ਆ। ਸਹੀ ਗੱਲ ਆ। ਔਰ ਚੰਗੀ ਹੁਣ ਜਾਨਵਰ ਚੰਗਾ ਉਹ ਤਾਂ ਕੀਮਤ ਚੰਗੀ ਲੱਗਦੀ ਹੋਈ ਆ ਹਨਾ।
ਕੋਈ ਨੀ, ਕੋਈ ਨੀ, ਕੋਈ ਨੀ। ਹਾਂ ਬਸ। ਤੇ ਚੰਗੇ ਜਾਨਵਰ ਤੇ ਐ ਨਹੀਂ ਵੀ ਅਗਲਾ ਪੈਸੇ ਲਾ ਕੇ ਪਛਤਾਊ।
ਸਹੀ ਗੱਲ ਆ। ਸਹੀ ਗੱਲ ਆ।
ਹਾਂ।
ਤੇ ਆਪਾਂ ਰੇਟ ਦੀ ਫਿਰ ਗੱਲ ਕਰ ਹੀ ਲਈਏ ਵੀ ਕਿੰਨਾ ਰੱਖਦੇ ਆ?
ਰੇਟ ਇਹਦਾ 2,85,000 ਰੁਪਏ ਚੋਂ ਮਾਣ ਤਾਨ ਕਰਦਾ।
2,85,000 ਦੇ ਵਿੱਚੋਂ ਮਾਣ ਤਾਣ ਹੋ ਜੂ।
ਮਾਣ ਤਾਨ ਕਰ ਦਾਂਗੇ ਆਪਾਂ।
ਠੀਕ ਆ।
ਬਾਕੀ ਅਗਲਾ ਆਪਦੀ ਫੁੱਲ ਤਸੱਲੀ ਕਰਕੇ ਲੈ ਜਾਵੇ।
ਤਸੱਲੀ ਕਰਕੇ ਮੇਨ ਲੈ ਜੇ ਹਨਾ, ਕਿਉਂਕਿ ਚੰਗੀ ਮੱਝ ਆ ਦਾ ਚੰਗੀ ਕੀਮਤ ਆ ਹਨਾ।
ਹਾਂ ਬਸ। ਚੰਗੀ ਕੀਮਤ ਆ, ਚੀਜ਼ ਤੇ ਤਾਂ ਲੱਗਣੇ ਆ ਦੇਖੋ।
ਤੇ ਆਪਦੀ ਤਸੱਲੀ ਕਰਨ ਦਾ ਵੀ ਫਰਜ਼ ਆ ਹਨਾ।
ਬਸ ਗੱਲ ਤਾਂ ਆਹ।
ਸਹੀ ਗੱਲ ਆ। ਬਾਕੀ ਤੁਸੀਂ ਅਡਰ ਦੇਖ ਸਕਦੇ ਹੋ ਦੋਸਤੋ, ਥਣਾਂ 'ਚ ਸਪੇਸ ਬਹੁਤ ਆ ਗਈ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਮੁੱਢ ਮੋਟਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਆ।
ਆਮ ਦੇਖ ਇੰਨੇ ਲੇਵੇ ਦੀ ਇੰਨੇ ਲੇਵੇ ਦੀ ਨਾ ਤਾਂ ਆਮ ਚੜਾਈ ਹੁੰਦੀ ਆ, ਚੜਾਈ ਬਹੁਤ ਆ ਲੇਵੇ ਦੀ ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਆ।
ਨਿਸ਼ਾਨੀ ਹੈ। ਆਹ ਲੇਵਾ ਮਿਲਦਾ ਨਹੀਂ ਜਿਹੜਾ ਬੈਕ ਸਾਈਡ ਨੂੰ ਹਨਾ, ਨਿਕਲਦਾ ਗਾ।
ਮਿਲਦਾ ਨਹੀਂ ਤੇ ਨਾ ਮੈਂ ਦੀ ਐ ਪਲੇਨ ਪਈ ਆ, ਮੈਂ ਗੁਲਾਈ ਦੇਖ ਬਈ, ਸਿੰਗੀ ਦੇਖ।
ਸਹੀ ਗੱਲ ਆ। ਤੇ ਬਾਕੀ ਵੇਲ ਵੀ ਬਹੁਤ ਚੰਗੀ ਹੈਗੀ ਇਹਦੀ, ਦੇਖ ਸਕਦੇ ਹੋ ਤੁਸੀਂ, ਚਮਕ ਚੁਮਕ ਬਹੁਤ ਹੈਗੀ, ਬਾਕੀ ਨਾੜਾਂ ਵੀ ਬਹੁਤ ਆ ਪਿੰਡ ਦੇ ਉੱਤੇ, ਮਤਲਬ ਸਾਰੇ ਪੱਖਾਂ ਤੋਂ ਚੰਗੀ ਸਾਫ ਸੁਥਰੀ ਆ, ਕੋਈ ਕਮੀ ਨਹੀਂ ਹੈਗੀ।
ਹਾਂਜੀ, ਮੈਂ ਕਹਾਂ
ਤੇ ਬਾਕੀ ਫੇਰ ਵੀ ਤਸੱਲੀ ਤੁਸੀਂ ਕਰਨੀ ਆ।
ਸਰੀਰ ਵੀ ਨੁਕਰੀ ਘੋੜੀ ਯਾਰ,
ਸਹੀ ਗੱਲ ਆ।
ਕੱਲੀ ਐ ਨਹੀਂ ਗੱਲ। ਬਾਕੀ ਆਪਾਂ ਧਾਰਾਂ ਵਿਖਾ ਦਈਏ ਲਾ ਕੇ ਬੱਚਾ।
ਹਾਂ, ਲਾ ਕੇ ਦਿਖਾ ਦਿੰਦੇ ਆ।
ਆ ਜਾ ਪੁੱਤ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ ਤੇ ਬਾਕੀ ਆਪਾਂ ਤੁਹਾਨੂੰ ਬੱਚਾ ਲਾ ਕੇ ਦਿਖਾ ਦਿੰਦੇ ਆ ਤੇ ਆਪਾਂ ਤੁਹਾਡੀ ਤਸੱਲੀ ਪੂਰੀ ਫੁੱਲ ਕਰਾ ਦਿੰਦੇ ਆ, ਕਿਉਂਕਿ ਕੀਮਤ ਚੰਗੀ ਦੀ ਹੈਗੀ, ਤਸੱਲੀ ਹਰ ਪੱਖ ਤੋਂ ਹੋਣੀ ਚਾਹੀਦੀ ਹੈਗੀ।
ਹਾਂ ਪੁੱਤ, ਇੱਧਰ ਨੰਗਾ ਕਰਨੀ।
ਤੇ ਬਾਕੀ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ ਹਰੇਕ ਪੱਖ ਤੋਂ। ਬਾਕੀ ਠੰਡੀ ਸੀਲ ਆ, ਜਿਸ ਤਰ੍ਹਾਂ ਮੈਂ ਉੱਪਰਾਂਗਾ ਇਦਾਂ ਵੀ ਇਹਨੂੰ ਕੋਈ ਚੱਕਰ ਨਹੀਂ ਹੈਗਾ। ਇਹ ਬਈ ਆਪਣਾ ਜਿਹੜਾ ਇਹ ਕੱਟਾ ਆਪਣੇ ਵਾਲੇ ਬੁੱਲ ਦਾ ਹੀ ਆ ਨਾ?
ਆਪਣੇ ਵਾਲੇ ਬੁੱਲ ਦਾ।
ਠੀਕ ਆ, ਉਹਦਾ ਕੀ ਰਿਕਾਰਡ ਸੀਗਾ?
ਉਹਦੀ ਮਾਂ ਦਾ ਰਿਕਾਰਡ 21 ਕਿਲੋ ਹੈ। ਮਾਂ ਮੋਦੀ ਦੀ ਸੀ, ਆਪ ਕੋਹੇ ਨੂਰ ਦਾ।
21 ਕਿਲੋ ਮਾਂ ਦਾ ਰਿਕਾਰਡ ਆ। ਤੇ ਮਤਲਬ ਪਿਓ ਵਾਲੇ ਪੱਖ ਤੋਂ LDF Kohinoor ਦਾ ਹਨਾ?
ਹਾਂਜੀ ਹਾਂ,
ਠੀਕ ਆ, ਉਹ ਦੋਨਾਂ ਪੱਖਾਂ ਤੋਂ ਰਿਕਾਰਡ ਚੰਗਾ ਆ ਗਿਆ ਹਨਾ?
ਪੂਰਾ ਫੁੱਲ ਰਿਕਾਰਡ ਆ ਗਿਆ ਜੀ।
ਠੀਕ ਆ, ਬਾਕੀ ਮਾਂ ਚੰਗੀ ਹੈਗੀ ਤੇ ਬੱਚਾ ਵੀ
ਬਾਕੀ ਆਪਾਂ ਦੇਖੋ ਬਾਈ, ਹੁਣ ਤਾਂ ਆਪਣਾ ਵਪਾਰ ਲੈਣਾ, ਡੰਗਰ ਹਰ ਇੱਕ ਭੰਤੀ ਆ ਜਾਂਦਾ।
ਠੀਕ ਹੈ, ਠੀਕ ਹੈ,
ਜਿਹੜਾ ਘਰੇ ਰੱਖਣਾ, ਘਰੇ ਆਪਾਂ ਮਾੜਾ ਨਹੀਂ ਰੱਖਦੇ, ਘਰੇ ਬਿਨਾਂ ਰਿਕਾਰਡ ਤੋਂ ਡੰਗਰ ਆਪਾਂ ਪਾਲਦੇ ਨਹੀਂ।
ਸਹੀ ਗੱਲ ਆ। ਠੀਕ ਹੈ, ਵੀ ਸਾਰੇ ਚੰਗੇ ਹੀ ਰੱਖਦੇ ਆ।
ਹਾਂ, ਚੰਗੇ ਰੱਖਣ ਦੀ ਫਾਇਦਾ ਫੇਰ ਹੀ ਬਾਈ ਚੰਗਿਆਂ ਦੀ ਕੀਮਤ ਵੱਟੀ ਜਾਂਦੀ ਆ। ਜਿਹੜੇ ਹਿਸਾਬ ਨਾਲ ਆਪਾਂ ਦਾਣਾ ਪਾਣੀ ਪਾਉਣਾ ਸਾਂਭਣਾ, ਮਾੜਾ ਡੰਗਰ ਆਪਣੇ ਦਾਣੇ ਦੇ ਪੈਸੇ ਨਹੀਂ ਪੂਰੇ ਕਰਦਾ।
ਸਹੀ ਗੱਲ, ਸਹੀ ਗੱਲ ਆ।
ਲੈ ਫੜੀ ਕਰਨਾ
ਚੰਗਾ ਪਾਲਾਂਗੇ ਫੇਰ ਹੀ ਫਾਇਦਾ ਦੋਸਤੋ, ਕਿਉਂਕਿ ਚੰਗੇ ਨਹੀਂ 2 ਰੁਪਏ ਵਟਾਉਣੇ ਆਗੇ।
ਹਾਂਜੀ। ਹੁਣ ਤੂੰ ਐ ਹਿਸਾਬ ਲਾ ਲਾ ਵੀ ਆਹ ਬੱਚਾ ਵੇਖ ਲੈ, ਲੈ ਸਾਂਭ ਦਾ ਰਿਕਾਰਡ ਵੇਖ ਲੈ, ਮੈਂ ਦੇ ਹੱਥ ਚ ਆਉਂਦਾ ਅੱਜ ਹੀ ਹੈ ਇੱਕ ਦਿਨ ਦਾ।
ਸਹੀ ਗੱਲ ਆ, ਬੱਚਾ ਇਹ ਵੀ ਚੰਗਾ ਤਿਆਰ ਹੋਊਗਾ ਜਿਹੜਾ ਸਾਂਭ ਗਿਆ ਨਾ, ਕਿਉਂਕਿ ਚੰਗੀ ਮੱਝ ਦੇ ਤਾਂ ਕੱਟੇ ਦੀ ਵੀ ਕੀਮਤ ਉਹਨੂੰ ਹੀ ਹੈਗੀ।
ਹਾਂ ਲੈ ਪੁੱਤ। ਹਾਂਜੀ ਹਾਂਜੀ, ਲੈ ਆ ਉਰੇ ਦਿਖਾ ਦੇ ਨੇੜੇ।
ਬਾਕੀ ਤੁਸੀਂ ਦੇਖ ਸਕਦੇ ਹੋ ਪਸਮਾ ਧਾਰਾਂ, ਧਾਰ ਦੇਖ ਸਕਦੇ ਹੋ, ਬਹੁਤ ਚੰਗੀ ਪੈਂਦੀ ਹੈ, ਐਨ ਮੋਟੀ ਧਾਰ ਪੈਂਦੀ ਹੈ, ਪੂਰੀ ਸਾਫ ਸੁਥਰੀ ਧਾਰ ਆਉਂਦੀ ਹੈਗੀ। ਬਾਕੀ ਕੰਪੈਕਟ ਆਰਡਰ ਹੈਗਾ, ਕੋਈ ਲੰਪ ਆਰਡਰ ਨਹੀਂ ਹੈਗਾ ਗਾ।
ਹਾਂਜੀ,
ਦੇਖ ਸਕਦੇ ਹੋ।
ਤੁਸੀਂ ਮੰਨ ਲਓ ਵੀ ਬੰਦਾ, ਤੂੰ ਮੰਨ ਲਾ ਬਾਲਟੀ ਧਰੀ ਨਹੀਂ ਜੇ 4 ਸਾਲ ਦਾ ਜਵਾਕ ਚੋਲੇ ਆ, ਐ ਨਹੀਂ ਗੱਲ ਬਾਹਲੀ ਪੋਲੀ ਆ।
ਸਹੀ ਗੱਲ ਆ। ਪੋਲੀ ਆ ਧਾਰੂ ਬਾਕੀ।
ਆਹ ਤੈਨੂੰ ਦੱਸੀ ਜਾਂਦੇ ਲੈ ਰੂੰ ਵਰਗੀ ਧਾਰ ਆ।
ਠੀਕ ਆ, ਸਹੀ ਗੱਲ ਆ। ਚੋਣੀ ਵੀ ਸੌਖੀ ਆ ਨਾ, ਵੀ ਹਰੇਕ ਚੋਲੇ ਆ ਨਾ।
ਮੈਂ ਕਿਹਾ ਚਾਹੇ ਜਵਾਕ ਚੋਲੇ ਆ।
ਸਹੀ ਗੱਲ ਆ।
ਲੈ ਹੁਣ ਉਤਰੀ ਆ ਮੈਂ, ਬੱਤ ਹੋਏ ਖੜ ਗਈ ਨਾ ਮੈਂ। ਬਾਕੀ ਹੋਰ ਨਹੀਂ, ਆਮ ਮੰਗਾਂ ਨੂੰ ਆਦਤ ਹੁੰਦੀ, ਅੱਗੇ ਹੋ ਗਈਆਂ, ਪਿੱਛੇ ਹੋ ਗਈਆਂ ਨਾ।
ਔਲ ਊਲ ਜੀ ਕਰਨੀ ਹੁੰਦੀ, ਉਹ ਵੀ ਹਨਾ।
ਹਾਂ, ਉਹ ਵੀ ਫੁੱਲ ਪਸਮਾ, ਫੁੱਲ ਜੋਸ਼।
ਦੇਖ ਸਕਦੇ ਹੋ, ਪਸਮਾ ਦੇ ਵਿੱਚ ਥਣ ਬਹੁਤ ਵਧੀਆ ਕੱਢੇ ਆ। ਇਦਾਂ ਧੱਕੀ ਮਾਰ।
ਐਨੂੰ ਪਤਾ ਜੁੜਮੇ ਭੜਮੇ ਥਣ ਨਹੀਂ।
ਤੇ ਬਾਕੀ ਵਿੱਥੀ ਬਹੁਤ ਆ ਗਈ।
ਹਾਂ।
ਪਿੱਛੇ ਤੋਂ ਵੀ ਵਿੱਥੀ ਬਹੁਤ ਆ ਗਈ ਤੇ ਪਾਸੇ ਤੋਂ ਵੀ ਵਿੱਥੀ ਬਹੁਤ ਆ ਗਈ।
ਹਾਂ, ਚਾਰ ਚੁਫੇਰੇ ਤੋਂ ਚੌਰਸ ਹੈ।
ਚਾਰੇ ਪੱਖਾਂ ਤੋਂ, ਸਾਰੇ ਪੱਖਾਂ ਤੋਂ ਸਾਫ ਸੁਥਰੀ ਮੱਝ ਆ ਗਈ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।